ਹੁਣ ਤਾਂ ਰੱਬ ਨੇ ਉਹੀ ਕਹਿਰ ਕਰਤਾ। ਗੜੇ ਦੇਖੋ, ਬਾਹਲੇ ਜ਼ਿਆਦਾ ਡਿੱਗਣ ਲੱਗ ਗਏ। ਆਹ ਉਰੇ ਦੇਖੋ ਕਿੰਨੇ ਜ਼ਿਆਦਾ ਨੇ, ਕਿਵੇਂ ਇਕੱਠੇ ਹੋਏ ਨੇ। ਮੀਂਹ ਪੈਣ ਲੱਗ ਗਿਆ। ਆਹ ਦੇਖੋ, ਕਾਫੀ ਜ਼ਿਆਦਾ ਆ ਗਿਆ। ਗੁਰਫਤਿਹ, ਉਰੇ ਆ ਪੁੱਤ, ਮੀਂਹ ਪੈਣ ਲੱਗ ਗਿਆ ਤੇ ਮੀਂਹ ਪਈ ਜਾਂਦਾ। ਗੁਰਫਤਿਹ, ਮੀਂਹ ਪੈਣ ਲੱਗ ਗਿਆ। ਅੱਜ ਸਵੇਰ ਦੀ ਹਵਾ ਚੱਲੀ ਜਾਂਦੀ ਹੈਗੀ, ਬਹੁਤ ਜ਼ਿਆਦਾ ਸੀ ਸਵੇਰੇ ਤਾਂ, ਠੰਡੀ ਠੰਡੀ ਹਵਾ ਸੀ। ਹੁਣ ਰੱਬ ਨੇ ਮੀਂਹ ਪਾਤਾ। ਆ ਗਿਆ, ਗੜੇ ਪਈ ਜਾਂਦੇ ਹੈਗੇ। ਆਹ ਨਿੱਕੇ ਨਿੱਕੇ ਗੜੇ ਨੇ। ਆਹ ਦੇਖੋ ਕਿਵੇਂ ਡਿੱਗਦੇ ਆ ਗੜੇ। ਚਿੱਟਾ ਚਿੱਟਾ ਕਰਤਾ ਫਰਸ਼ ਗੜਿਆਂ ਨੇ। ਹੁਣ ਤਾਂ ਰੱਬ ਨੇ ਉਹੀ ਕਹਿਰ ਕਰਤਾ। ਗੜੇ ਦੇਖੋ, ਬਾਹਲੇ ਜ਼ਿਆਦਾ ਡਿੱਗਣ ਲੱਗ ਗਏ। ਉਹ ਕੰਧ ਨਾਲ ਦੇਖੋ ਕਿੰਨੇ ਜ਼ਿਆਦਾ ਹੋ ਗਏ। ਇੰਨਾ ਤੇਜ਼ ਮੀਂਹ ਤਾਂ ਕਦੇ ਪਿਆ ਨਹੀਂਗਾ ਜਿੰਨਾ ਅੱਜ ਆ ਗਿਆ।
ਪੱਕਾ ਇੱਥੇ ਲੱਗਿਆ।
ਤੇਜ਼ ਹੀ ਬਾਹਲਾ ਮੀਂਹ ਅੱਜ।
ਲੱਕ ਫਟਿਆ, ਅੱਜ ਤਾਂ ਮੀਂਹ ਆ ਗਿਆ। ਉਹ ਮੇਰਾ ਟੀਮ ਨੀ ਗੱਲਾਂ ਕਰ ਰਿਹਾ।
ਆਹ ਉਰੇ ਦੇਖੋ ਕਿੰਨੇ ਜ਼ਿਆਦਾ ਨੇ, ਕਿਵੇਂ ਇਕੱਠੇ ਹੋਏ ਨੇ। ਭਿੱਜ ਗਿਆ ਮੈਂ ਤਾਂ, ਭਿੱਜ ਗਿਆ। ਤੇ ਆਪਾਂ ਅੱਜ ਆ ਗਏ ਸੀ ਖੇਤ, ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵਲੌਗ ਪਾਉਣ ਜਾ ਰਹੇ ਹਾਂ। ਤੇ ਆਹ ਵੇਖੋ ਆਪਣੀ ਕਣਕ, ਬੱਲੀਆਂ ਤਾਂ ਲੱਗ ਗਈ ਕੱਢਣ, ਨਿਸਰਨ ਲੱਗ ਗਈ। ਆਹ ਦੇਖੋ, ਨਾਲ ਮੰਮੀ ਵੀ ਆ ਗਈ, ਕਹਿੰਦੀ ਮੈਂ ਵੀ ਗੇੜਾ ਮਾਰ ਕੇ ਆਉਣਾ ਹੈਗਾ। ਤੇ ਆਹ ਉਰੋਂ ਜੀ ਪੀਲੀ ਹੈ ਥੋੜੀ ਜਿਹੀ,
ਦੋ ਕੁ ਮੰਜਿਆਂ ਦਾ ਥਾਂ ਆ।
ਇੱਥੋਂ ਨਹੀਂ ਪਾਣੀ ਪੈਂਦਾ ਨਾ,
ਦੇਖੀ ਆ ਜਾਈਂ।
ਉਹ ਪਾਈਪ ਲਾਈਨ ਉੱਥੋਂ ਫੁੱਟੀ ਹੋਈ ਆ, ਉਹ ਪਾਣੀ ਪੈ ਜਾਂਦਾ ਉਰੇ, ਤਾਂ ਹੀ ਆ ਪੀਲੀ ਪੀਲੀ ਜਿਹੀ ਹੋਈ ਪਈ ਆ, ਨਿੱਕੀ ਨਿੱਕੀ ਜਿਹੀ ਆ ਜਿਹੜੀ।
ਆਈ ਆ ਜਾਂਗੇ।
ਹੋਰ ਤਾਂ ਆਪਣੀ ਸਾਰੀ ਕਣਕ ਵਧੀਆ ਹੈਗੀ, ਬਸ ਆਹ ਥਾਂ ਜਿਹਾ ਹੋ ਗਿਆ ਇੱਧਰ ਇੱਧਰ ਦਾ ਇੰਨਾ ਕੁ, ਇੱਥੇ ਪੀਲਕ ਜੀ ਹੈ ਜ਼ਿਆਦਾ ਇਹਨੂੰ,
ਇੱਥੇ ਵੀ ਆ ਰਿਹਾ, ਉਰੇ ਵੀ ਹੈਗੀ ਹੈ।
ਇੱਕ ਪਾਸੇ ਜਿਹੀ ਤੀ ਹੈ, ਉਧਰੋਂ ਤਾਂ ਸਹੀ ਹੈ ਸਾਰਾ। ਹੁਣ ਤਾਂ ਦਿਨ 'ਚ ਅੱਧੀਆਂ ਬਾਹਲੀ ਸਲਟ ਪਾ ਕੇ ਰੱਖਣੀ ਪੈਂਦੀ ਹੈ, ਗਰਮੀ ਆਉਣ ਲੱਗ ਜਾਂਦੀ ਹੈ ਤੇ ਤੜਕੇ ਹੱਥ ਨੇ ਜੇ ਬਸ ਠੰਡ ਹੁੰਦੀ ਹੈਗੀ, ਨਹੀਂ ਤਾਂ ਹੁਣ ਜਮੀ ਨਹੀਂ ਹੈਗੀ। ਹੁਣ ਵੀ ਗਰਮੀ ਆਉਣ ਲੱਗ ਗਈ ਹੁਣ ਵੀ। ਲਓ ਆਪਾਂ ਆਪਣੇ ਬੂਟਿਆਂ 'ਚ ਪਾਣੀ ਪਾ ਦਈਏ, ਖਾਸੇ ਦਿਨ ਹੋ ਗਏ ਖੇਤ ਆਇਆਂ ਨੂੰ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਪਾਣੀ ਨਹੀਂ ਮਿਲਿਆ ਹੋਣਾ ਮੈਥੋਂ ਬਿਨਾਂ। ਹੁਣ ਤਾਂ ਸਾਰੇ ਪੱਤੇ ਝੜੇ ਹੋਏ ਨੇਗੇ, ਆ ਗਰਮੀਆਂ 'ਚ ਦੇਖਿਓ ਕਿੰਨੇ ਵਧੀਆ ਹੋ ਜਾਣਗੇ ਇਹ। ਆਹ ਅਮਰੂਦ ਦੇ ਨੇਗੇ ਦੋ ਤਿੰਨ, ਉਹ ਔੜੀ ਔਲਾ ਔਲੀ ਵਾਲਾ ਸੀ ਉਹ। ਲਾਈਟ ਵੀ ਆਈ ਪਈ ਹੈ ਮੋਟਰ ਵਾਲੀ, ਤੇ ਆਪਾਂ ਮੋਟਰ ਛੱਡ ਕੇ ਪਾਣੀ ਪੀਂਦੇ ਹੈਗੇ।
ਬਸ।
ਆਹ ਇੱਧਰਲੀ ਕਣਕ ਆਪਣੇ ਤੋਂ ਥੋੜ੍ਹਾ ਜਿਹਾ ਪਹਿਲਾਂ ਬੀਜੀ ਹੋਈ ਹੈ। ਆਹ ਸੂਆ ਹੁਣ ਕਿੰਨਾ ਸੋਹਣਾ ਲੱਗਣ ਲੱਗ ਗਿਆ। ਨਰੇਗਾ ਵਾਲੇ ਸਮਾਰ ਗਏ ਸੀ ਇਹਨੂੰ, ਵਿੱਚੋਂ ਮਿੱਟੀ ਮਾਟੀ ਕੱਢ ਗਏ ਸੀ। ਆਹ ਵੇਖੋ ਹੁਣ ਬਣੀ ਆ ਨਾ ਗੱਲ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਤੇ ਅੱਗੇ ਤੁਸੀਂ ਵਲੌਗ ਨਾਲ ਬਣੇ ਰਹੋ। ਇੱਧਰ ਖੜਾ ਆਪਣਾ ਮੋਟਰਸਾਈਕਲ।
ਹਾਂਜੀ ਮਿੱਤਰੋ, ਆਪਾਂ ਤਿਆਰ ਸ਼ਿਆਰ ਹੋ ਕੇ ਚੱਲੇ ਆਂ ਬਰਨਾਲੇ। ਤੇ ਤੁਸੀਂ ਲੁੱਕ ਦੱਸੋ ਮੇਰੀ ਕਿਵੇਂ ਲੱਗਦੀ ਆ, ਕਮੈਂਟ ਕਰਕੇ ਦੱਸ ਦਿਓ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ। ਆਹ ਦੇਖੋ ਡਰਾਈਵਰ ਨੇ ਬੱਸ ਕਿੰਨੀ ਡੱਕਰੀ ਆ, ਮੈਨੂੰ ਲੱਗਦਾ ਵੀਹ ਮਿੰਟਾਂ 'ਚ ਹੀ ਲਾ ਦੂਗਾ ਪਿੰਡ। ਆਹ ਦੇਖੋ ਤਾਂ ਸਹੀ, ਖਿੱਚੀ ਲਈ ਆਇਆ। ਇਹ ਆ ਗੁਰਦੁਆਰਾ ਨਾਨਕਸਰ ਠਾਠ, ਕਰੋ ਦਰਸ਼ਨ ਬਾਹਰੋਂ। ਅੱਜ ਮੈਂ ਆਇਆ ਸੀ ਬਰਨਾਲੇ, ਮੈਨੂੰ ਥੋੜਾ ਜਿਹਾ ਕੰਮ ਸੀਗਾ। ਹਾਂਜੀ ਮਿੱਤਰੋ, ਆਪਾਂ ਆ ਗਏ ਘਰੇ ਬਰਨਾਲੇ ਜਾ ਕੇ। ਤੇ ਵੈਸੇ ਤਾਂ ਮੈਂ ਨਹੀਂ ਉੱਥੇ ਬਲੌਗ ਬਣਾਉਂਦਾ, ਪਰ ਮੈਨੂੰ ਥੋੜਾ ਜਿਹਾ ਆਪਦਾ ਪਰਸਨਲ ਕੰਮ ਸੀਗਾ, ਤਾਂ ਕਰਕੇ ਮੈਂ ਉੱਥੇ ਬਲੌਗ ਨਹੀਂ ਬਣਾ ਸਕਿਆ। ਅੱਜ ਮੀਂਹ ਪੈਣ ਕਰਕੇ ਪਾਣੀ ਪੂਣੀ ਖੜਾ ਸੀ ਰਸਤੇ 'ਚ। ਤੇ ਆਹ ਦੇਖੋ ਮੋਟਰਸਾਈਕਲ ਦਾ ਕੀ ਹਾਲ ਹੋਇਆ, ਰੇਤੇ ਹੀ ਰੇਤਾ ਜੰਮਿਆ ਪਿਆ ਹੈਗਾ। ਤੇ ਕੋਈ ਨਾ, ਇਹਨੂੰ ਬਸ ਆਪਾਂ ਕਰਦੇ ਆ ਸੈੱਟ, ਧੋ ਧੂ ਕੇ ਪਾਲਸ ਪੁਲਸ ਮਾਰ ਕੇ। ਆਪਾਂ ਆ ਗਏ ਸੀ ਪਾਰਕ 'ਚ ਤੇ ਗੁਰਫਤਿਹ ਆਪਣਾ ਝੂਟੇ ਲਈ ਜਾਂਦਾ ਝੂਲਿਆਂ ਤੇ। ਤੇ ਇੱਧਰ ਆ ਗਿਆ ਗਰਾਊਂਡ ਵਾਲੀਬਾਲ ਦਾ, ਤੇ ਸਾਹਮਣੇ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ, ਕਰੋ ਦਰਸ਼ਨ। ਹਾਂਜੀ ਮਾਣ ਬੱਲੀਏ,
ਚਲਾ ਚਲਾ ਤੂੰ ਤੇ
ਮੈਂ ਤੇ ਮੈਂ ਝੂਟੇ।
ਨਾ।
ਹਾਂਜੀ ਮਿੱਤਰੋ, ਜੇ ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਘੈਂਟ ਤੋਂ ਘੈਂਟ ਬਲੌਗ ਆਇਆ ਕਰਨਗੇ। ਅੱਜ ਮੈਂ ਕਈ ਕਾਫੀ ਦਿਨਾਂ ਬਾਅਦ ਬਲੌਗ ਪਾਇਆਗਾ, ਪਰ ਹੁਣ ਡੇਲੀ ਪਾਇਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ, ਤੇ ਹੁਣ ਟਰੈਵਲਿੰਗ ਵੀ ਕਰਿਆ ਕਰਾਂਗੇ। ਤੁਹਾਨੂੰ ਵਧੀਆ ਵਧੀਆ ਵੀਡੀਓ ਦੇਖਣ ਨੂੰ ਮਿਲਿਆ ਕਰਨਗੀਆਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬਾਕੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ, ਜੇ ਵਧੀਆ ਲੱਗਦੀ ਹੈ ਵੀਡੀਓ। ਚਲੋ ਜੀ, ਧੰਨਵਾਦ, ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ।